ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Balwinder Singh Pakhoke, ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦਾ ਮੈਂ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਜੀ ਭਾਈ ਸਰਬਜੀਤ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਅਵਤਾਰ ਸਿੰਘ ਜੀ ਪਾਰੋਵਾਲ, ਉਹ ਮਹਾਨ ਸ਼ਹੀਦ ਜਿਹੜੇ ਜੂਨ ਉੱਨੀ ਸੌ ਚੁਰਾਸੀ ਚ ਦਰਬਾਰ ਸਾਹਿਬ ਤੇ ਹੋਏ ਹਮਲੇ ਦੌਰਾਨ ਤਿੰਨ ਦਿਨ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਰਹਿ ਕੇ ਤੇ ਸੇਵਾ ਕਰਦੇ ਰਹੇ ਤੇ ਵਰਦੀਆਂ ਗੋਲੀਆਂ ਦੀ ਪਰਵਾਹ ਨਹੀਂ ਕੀਤੀ, ਤੇ ਉੱਥੇ ਹੀ ਫਿਰ ਉਹਨਾਂ ਨੂੰ ਗੋਲੀ ਲੱਗ ਗਈ ਤੇ ਗੋਲੀ ਲੱਗਣ ਤੋਂ ਜ਼ਖਮੀ ਹਾਲਤ ਦੇ ਵਿੱਚ ਵੀ ਉੱਥੇ ਹੀ ਢੋਅ ਲਾ ਕੇ ਬੈਠੇ ਰਹੇ, ਉਹ ਸਥਾਨ ਨਹੀਂ ਛੱਡਿਆ। ਐਸੇ ਮਹਾਨ ਸ਼ਹੀਦ ਨੂੰ ਕੋਟਨ ਕੋਟ ਪ੍ਰਣਾਮ ਆ। ਤੇ ਅੱਜ ਸਾਨੂੰ ਨਿਊ ਜਰਸੀ ਦੀ ਸੰਗਤ ਨੇ, ਕਿਉਂਕਿ ਪਿਛਲੇ ਦਿਨੀ ਅਸੀਂ ਆਪਣੇ ਚੈਨਲ ਦੇ ਉੱਤੇ ਭਾਈ ਸਰਬਜੀਤ ਸਿੰਘ ਜੀ ਦੀ ਇੰਟਰਵਿਊ ਜਿਹੜੀ ਆ ਅਸੀਂ ਸਾਂਝੀ ਕੀਤੀ ਸੀਗੀ, ਤੇ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸਿਆ ਸੀਗਾ ਕਿ ਕਿਵੇਂ ਭਾਈ ਸਾਹਿਬ ਉੱਥੇ ਸ਼ਹੀਦ ਹੋਏ ਨੇ। ਤੇ ਅੱਜ ਨਿਊ ਜਰਸੀ ਦੀ ਸੰਗਤ ਵੱਲੋਂ ਜਦੋਂ ਵੀਡੀਓ ਵੇਖ ਕੇ ਉਹਨਾਂ ਨੇ ਤੇ ਸਾਡੇ ਰਾਹੀਂ ਇੱਕ ਲੱਖ ਰੁਪਈਏ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਕਰਨ ਦਾ ਸਾਨੂੰ ਹੁਕਮ ਹੋਇਆ ਸੀਗਾ। ਤੇ ਭਾਈ ਸਰਬਜੀਤ ਸਿੰਘ ਦਾ ਨੰਬਰ ਹੈ ਜੀ ਅੱਸੀ ਪੰਜ ਚੁਤਾਲੀ ਜ਼ੀਰੋ ਪਚਾਨਵੇਂ ਪਚਾਨਵੇਂ, eight zero five double four zero nine five nine five, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਸਾਧ ਸੰਗਤ ਜੀ, ਉਮਰ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਭਾਈ ਸਰਬਜੀਤ ਸਿੰਘ ਜੀ ਦਾ ਕਿ ਅਜੇ ਤੱਕ ਇਹ ਪਰਿਵਾਰ ਜਿਹੜਾ ਹੈ ਇਹ ਕਿਰਾਏ 'ਤੇ ਰਹਿੰਦਾ, ਇਹਨਾਂ ਦਾ ਆਪਣਾ ਘਰ ਕੋਈ ਨਹੀਂ। ਜਿਨ੍ਹਾਂ ਨੇ ਗੁਰੂ ਘਰ ਦੀ ਮਰਿਆਦਾ ਦੇ ਲਈ ਕੁਰਬਾਨੀਆਂ ਕੀਤੀਆਂ ਹੋਣ। ਤੇ ਆਓ ਸਾਧ ਸੰਗਤ ਜੀ, ਸਾਰੇ ਰਲ ਮਿਲ ਕੇ, ਸ਼ੁਰੂਆਤ ਜਿਹੜੀ ਆ ਸਾਡੇ ਸੰਸਥਾ ਦੇ ਰਾਹੀਂ ਹੋ ਗਈ ਸੀ, ਥੋੜ੍ਹਾ ਜਿਹਾ ਹੱਲਾ ਮਾਰਿਆ ਵਾ ਨਿਊ ਜਰਸੀ ਦੀ ਸੰਗਤ ਨੇ, ਤੇ ਸਾਰੇ ਜਣੇ ਰਲ ਮਿਲ ਕੇ ਜਿਹੜਾ ਆਓ, ਕਿਉਂਕਿ ਇਹ ਘਰ ਜਿਹੜੇ ਬਣਾਉਣੇ ਇਕੱਲੇ ਕਾਰੇ ਦਾ ਕੰਮ ਨਹੀਂ, ਕਿਉਂਕਿ ਇੱਕ ਤੇ ਜਗ੍ਹਾ ਵੀ ਹੈ ਨਹੀਂ ਇਹਨਾਂ ਕੋਲ, ਪਲਾਟ ਵੀ ਲੈਣਾ ਪੈਣਾ ਤੇ ਘਰ ਜਾਂ ਕੋਈ ਬਣਿਆ ਬੱਤਰਾ ਵੇਖ ਲਾਂਗੇ ਕੋਈ ਜਾਇਜ਼ ਜਿਹਾ। ਤੇ ਆਓ ਸਾਰੀ ਸੰਗਤ ਰਲ ਮਿਲ ਕੇ ਹੱਲਾ ਮਾਰੀਏ ਤੇ ਇਹਨਾਂ ਦੇ ਸਿਰ ਦੀ ਛੱਤ ਬਣਾਈਏ। ਭਾਈ ਸਰਬਜੀਤ ਸਿੰਘ ਜੀ, ਜਗ੍ਹਾ ਵੀ ਨਹੀਂ ਹੈਗੀ ਆਪਣੇ ਕੋਲ ਇੱਥੇ?
ਨਹੀਂ।
ਤੇ ਇੱਥੇ ਕਿਹੜੇ ਏਰੀਏ 'ਚ ਰਹਿ ਰਹੇ ਹੋ ਅੰਮ੍ਰਿਤਸਰ ਦੇ?
ਇਸ ਵੇਲੇ ਅਸੀਂ ਸ਼ੈੱਡ ਵਿੱਚ ਨਿਕਲੇ।
ਇਹ ਕਿਹੜੇ ਰੋਡ 'ਤੇ ਪੈ ਗਈ?
ਤਰਨਤਾਰਨ ਰੋਡ।
ਤਰਨਤਾਰਨ ਰੋਡ 'ਤੇ। ਅੱਛਾ, ਕਿੰਨਾ ਕਿਰਾਇਆ ਦੇਣਾ ਪੈਂਦਾ ਜੀ?
ਪਝੱਤਰ ਸੌ ਰੁਪਇਆ।
ਸਾਢੇ ਸੱਤ ਹਜ਼ਾਰ ਰੁਪਇਆ ਹਰ ਮਹੀਨੇ ਕਿਰਾਇਆ ਜਾਂਦਾ।
ਹਾਂਜੀ ਹਾਂਜੀ।
ਤੇ ਕਿੰਨੇ ਮੈਂਬਰ ਰਹਿੰਦੇ ਉੱਥੇ ਪਰਿਵਾਰ ਦੇ ਉਸ ਘਰ 'ਚ?
ਪੰਜ ਮੈਂਬਰ।
ਪੰਜ ਮੈਂਬਰ ਰਹਿੰਦੇ ਉੱਥੇ।
ਹਾਂਜੀ।
ਤੇ ਕਿਤੇ ਪਲਾਟ ਪਲੂਟ ਵੀ ਨਹੀਂ ਕਦੀ ਕਿਤੇ ਬਣਿਆ ਹੀ ਨਹੀਂ ਸਬੱਬ?
ਨਹੀਂ ਬਣਿਆ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਕੋਈ ਨਾ ਕੋਈ ਕੋਈ ਨਜ਼ਰ 'ਚ ਹੈਗਾ ਜੇ ਮਕਾਨ ਕੋਈ ਜਿਹੜਾ ਤੁਸੀਂ ਜਾਇਜ਼ ਜਿਹੀ ਕੀਮਤ ਦੇ ਉੱਤੇ ਸੰਗਤ ਨੂੰ ਫਿਰ ਅਰਜ਼ ਬੇਨਤੀ ਕਰ ਦਿਆਂਗੇ ਵੀ ਉਹ ਸਾਰੇ ਤੁਹਾਨੂੰ ਰਲ ਮਿਲ ਕੇ ਬਣਾ ਦੇਣਗੇ।
ਉਹ ਫਿਰ ਦੇਖ ਲਵਾਂਗੇ ਅਸੀਂ, ਜਾਂ ਪਲਾਟ ਹੀ ਲੈ ਲਈਏ ਪਹਿਲੋਂ।
ਅੱਛਾ, ਤੁਸੀਂ ਕੋਈ ਪਲਾਟ ਨਜ਼ਰ 'ਚ ਰੱਖੋ ਵੀ ਕਿੰਨੇ ਕੁ ਦਾ ਮਿਲਦਾ, ਤੇ ਉਸੇ ਹਿਸਾਬ ਨਾਲ ਫਿਰ ਆਪਾਂ ਜਿਹੜਾ ਵਾ ਸੰਗਤ ਨੂੰ ਅਰਜ਼ ਬੇਨਤੀ ਕਰਕੇ ਤੇ ਕੋਸ਼ਿਸ਼ ਕਰਾਂਗੇ ਜੀ।
ਹਾਂ, ਉਹਨੂੰ ਕੰਮ। ਠੀਕ ਹੈ।
ਹਾਂਜੀ,
ਉਹ ਤਕਰੀਬਨ ਕਈ ਤਾਂ ਬਹੁਤ ਮਹਿੰਗੇ ਨੇ।
ਹਾਂਜੀ,
ਇੱਕ ਕਲੋਨੀ ਅਸੀਂ ਦੇਖੀ ਹੈ ਸਿਲਵਰ ਸਟੇਟ, ਉੱਥੇ ਤਕਰੀਬਨ ਦਸ ਕੁ ਹਜ਼ਾਰ ਰੁਪਏ ਗਜ ਦਾ ਰੇਟ ਹੈਗਾ ਵਾ।
ਠੀਕ ਆ। ਦਸ ਹਜ਼ਾਰ ਗਜ ਦਾ, ਯਾਨੀ ਕਿ ਜੇ ਸੌ ਗਜ ਲਵਾਂਗੇ ਤਾਂ ਦਸ ਲੱਖ ਦਾ ਆਊਗਾ।
ਹਾਂਜੀ ਹਾਂਜੀ।
ਸੌ ਗਜ ਦੇ ਵਿੱਚ ਹੋ ਜੂ ਟਾਈਮ ਪਾਸ।
ਆ ਇਹਨਾਂ ਸੌ ਸਵਾ ਸੌ ਗਜ ਜਿੰਨਾ ਉਹ ਮਿਲ ਜਾਏਗਾ ਪਲਾਟ, ਵੇਖਣ ਮਿਲਣੀ ਗੱਲ ਹੈ ਨਾ ਕਿੰਨਾ ਮਿਲਦਾ ਆ।
ਹਾਂਜੀ, ਪਲਾਟ ਮਿਲਦਾ ਕਿੰਨਾ?
ਹਾਂ, ਸੌ ਮਿਲਦਾ, ਸਵਾ ਸੌ ਮਿਲਦਾ, ਡੇਢ ਸੌ ਮਿਲਦਾ।
ਠੀਕ ਆ, ਚਲੋ ਕੋਈ ਨਹੀਂ, ਤੁਸੀਂ ਪਲਾਟ ਜ਼ਰੂਰ ਨਜ਼ਰ 'ਚ ਰੱਖੋ, ਫਿਰ ਸੰਗਤ ਨੂੰ ਅਰਜ਼ ਬੇਨਤੀ ਕਰਾਂਗੇ, ਸਤਿਗੁਰੂ ਕਿਰਪਾ ਕਰਨਗੇ।
ਥੋੜ੍ਹਾ।
ਇਹ ਅੱਜ ਦੀ ਇੱਕ ਲੱਖ ਦੀ ਸੇਵਾ ਆਪ ਜੀ ਲਈ ਨਿਊ ਜਰਸੀ ਦੀ ਸੰਗਤ ਨੇ ਭੇਜੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਜਰਸੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਮਦਦ ਕਰਕੇ ਇੱਕ ਲੱਖ ਦੀ ਸੇਵਾ ਭੇਜੀ ਆ। ਮਿਹਰਬਾਨੀ, ਆਪ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪ ਕਿਰਪਾ ਕਰਦੇ ਰਹੋ ਅਤੇ ਸਾਡਾ ਮਕਾਨ ਬਣ ਜਾਵੇ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ, ਕਿਉਂਕਿ ਸਾਧ ਸੰਗਤ ਜੀ ਕਈ ਵਾਰੀ ਬੜੇ ਬੜੇ ਵਿਦਵਾਨ ਕਥਾਕਾਰ ਭਾਈ ਸ਼ਹੀਦ ਭਾਈ ਅਵਤਾਰ ਸਿੰਘ ਪਾਰੋਵਾਲ ਜੀ ਦੇ ਉੱਥੇ ਸੇਵਾ ਕਾਰਜ ਨੂੰ, ਉਹਨਾਂ ਦੇ ਸਿਦਕ ਭਰੋਸੇ ਦਾ ਜ਼ਿਕਰ ਕਰਦੇ ਨੇ ਜਦੋਂ ਕੋਈ ਸਮਾਗਮ ਹੁੰਦੇ ਨੇ। ਇਹ ਬਹੁਤ ਮਹਾਨ ਸ਼ਹੀਦ ਹੋਏ ਨੇ ਭਾਈ ਅਵਤਾਰ ਸਿੰਘ ਜੀ ਪਾਰੋਵਾਲ, ਤੇ ਆਓ ਰਲ ਮਿਲ ਕੇ ਇਸ ਪਰਿਵਾਰ ਦੀ ਬਾਂਹ ਫੜੀਏ ਤੇ ਇਹਨਾਂ ਦੇ ਸਿਰ ਦੀ ਛੱਤ ਬਣਾਈਏ। ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।